ਜੀਭ ਦੇ ਸਵਾਦ ਨੇ ਤਾਂ ਨਾ ਘਰ ਪੱਟੇ ਆ। ਆ ਜੀਭ ਨਾ ਇਹ ਤਾਂ ਬਹੁਤ ਕੁਛ ਮੰਗਦੀ ਆ, ਇਹਨੂੰ ਕੀ ਆਖਣਾ, ਇਹ ਤੇ ਕੰਟਰੋਲ ਕਰ ਤੂੰ। ਤੂੰ ਘਰ ਖੁੰਗਲ ਕਰ ਦੇਂਗੀ ਸਾਡਾ।
ਮੰਮੀ ਜੀ, ਤੁਸੀਂ ਸਮੋਸਾ ਖਾਣਾ ਕਿ ਨਹੀਂ?
ਲਿਆ ਫੜਾ, ਹੁਣ ਤਾਂ ਖਾਣਾ ਹੀ ਪਊਗਾ, ਸਿੱਟਣਾ ਥੋੜੀ ਆ। 100 ਰੁਪਿਆ ਲਾਇਆਗਾ, ਘੱਟ ਖਰਚੇ ਕਰਿਆ ਕਰ।
ਕਿਵੇਂ ਆ ਲਾਣੇਦਾਰ ਦੀਆਂ ਖਾਈ ਜਾਂਦੀ ਸਮੋਸੇ?
ਕਾਹਦੇ ਸਮੋਸੇ ਖਾਈ ਜਾਨੀ ਆ?
ਹੂੰ।
ਹੁਣ ਖਾਣੇ ਹੀ ਪੈਣੇ, ਮੈਂ ਕਿਹਾ ਸਿੱਟਣ ਨਾਲ ਤਾਂ ਚੰਗਾ ਕਾਹਨੂੰ ਪੈਸੇ ਖਰਾਬ ਕਰਨੇ ਆ, ਖਾ ਲਾ।
ਕੀ ਹੋ ਗਿਆ?
ਆ ਤੁਹਾਡੀ ਨੂੰਹ ਰਾਣੀ ਜਦੋਂ ਮੁੰਡਾ ਸ਼ਹਿਰ ਜਾਂਦਾ ਕੰਮ ਧੰਦੇ, ਉਦੋਂ ਹੀ ਉਹਦੇ ਕੰਨ 'ਚ ਫੂਕ ਮਾਰ ਦਿੰਦੀ ਆ।
ਹਾਂ। ਹੂੰ।
ਕਦੇ ਮੈਨੂੰ ਇਹ ਆਹ ਪੀਜੇ ਪੂਜੇ ਜੇ ਲਿਆ ਦੀ, ਉਹ ਡੱਬਿਆਂ ਦੇ ਢੇਰ ਲਾਏ ਪਏ ਆ ਚੁੱਲ੍ਹੇ ਕੋਲੇ।
ਅੱਛਾ। ਅੱਛਾ।
ਕਦੇ ਆ ਸਮੋਸੇ ਲਿਆ ਦੀ।
ਬੜਾ ਖਰਚ ਕਰਦੇ ਆ ਨਾ।
ਤੇ ਹੋਰ ਆ 100 ਰੁਪਏ ਦੇ ਕਹਿੰਦੀ ਸਮੋਸੇ, ਕਹਿੰਦੀ 100 ਹੀ ਲਾਇਆ, ਉਹਦੇ ਭਰ ਤਾਂ 100 ਵੀ ਆ, ਦਰਖਤ ਨਾਲੋਂ ਤੋੜ ਕੇ ਲਿਆਉਣਾ।
ਉਹ ਚੱਲ ਖਾ ਪੀ ਤਾਂ ਲੈਣ, ਠਿੱਠ ਤਾਂ ਨਾ ਕਰਨਾ।
ਤੁਹਾਨੂੰ ਮੈਂ ਆਖਿਆ ਸੀ ਵੀ ਉਹਨੂੰ ਸਮਝਾਓ।
ਉਹ ਛੋਰ ਜੇ ਨੂੰ ਮੈਂ ਬਹੁਤ ਸਮਝਾਇਆ ਸੀ, ਸਮਝਦਾ ਨਹੀਂ। ਆਖੇ ਕੋਣੀ ਕੋਣੀ, ਆਖੇ ਇਹ ਟਾਈਮ ਹੀ ਹੁੰਦਾ ਆਖੇ ਕੋਈ ਡੈਡੀ ਆਖੇ। ਚੱਲ ਮੈਂ ਕਿਹਾ ਭਾਈ ਫਿਰ ਤੇਰੀ ਮਰਜ਼ੀ, ਗਾਂ ਆਪਦੀ ਕੀਤੀ ਆਪ ਪਾਉਂਗੇ ਕਿ ਨਹੀਂ।
ਮੈਂ ਤਾਂ ਤੁਹਾਨੂੰ ਐ ਆਨੀ ਆ, ਜੇ ਤਾਂ ਹੁਣ ਇਹ ਮੁੰਡਾ ਆਪਣੇ ਹਿਸਾਬ 'ਚ ਆ ਗਿਆ ਤਾਂ ਠੀਕ ਆ, ਨਹੀਂ ਤਾਂ ਬਸ ਆਪਣੇ ਤੋਂ ਜਮਾ ਇਹ ਤਾਂ ਚੌਂਟੇ ਚਕਾ ਦੂਗੀ, ਚੱਕੀ ਤੁਰੀ ਆਉਂਦੀ ਆ ਫੱਟੇ ਇਹ।
ਨਹੀਂ ਨਹੀਂ, ਆਪਾਂ ਖਿੱਚ ਲੈਨੇ ਆ ਛੋਰ ਨੂੰ, ਮੈਂ ਖਿੱਚਿਆ ਅੱਗੇ ਨਾਲੋਂ ਤਾਂ ਖਿੱਚਿਆ।
ਹਾਂ, ਤੇ ਹੋਰ 100 ਰੁਪਏ ਨੂੰ 100 ਰੁਪਏ ਹੀ ਨਹੀਂ ਜਾਣਦੀ ਇਹ ਤਾਂ, ਵੇਖ ਲੈ।
ਚੱਲ ਤੂੰ ਕੋਣੀ ਕੁਛ ਨਹੀਂ ਹੁੰਦਾ, ਖਾ ਤੂੰ ਸਮੋਸੇ। ਮੈਂ ਨਾ ਨਹੀਂ ਨਹੀਂ, ਮੈਂ ਦਵਾਈ ਲੈ ਕੇ ਆਉਣਾ, ਮੈਨੂੰ ਖੰਘ ਲੱਗੀ ਆ, ਮੈਂ ਡਾਕਟਰ ਕੋਲੇ ਜਾਣਾ।
ਤੁਸੀਂ ਵੀ ਖਾ ਲੈਂਦੇ।
ਤੂੰ ਖਾ ਸਮੋਸੇ ਚੰਗਾ, ਨਾਲੇ ਖਬਰ ਤੈਨੂੰ ਵੀ ਤੇਰਾ ਮੁੰਡਾ ਰਾਜੀ ਕਰ ਦੇ।
ਚੰਗਾ। ਆਹੋ, ਮੈਂ ਤਾਂ ਰਾਜੀ ਹੋਈ ਪਈ ਆ, ਬਸ ਆ ਫਿਕਰਾਂ ਨੇ ਖਾ ਲਿਆ ਮੈਨੂੰ। ਚੱਲ ਹੁਣ ਆ ਤਾਂ 100 ਰੁਪਿਆ ਬਚਾਵਾਂ ਖਾ ਕੇ।
ਵਾਹੁੰਦੇ ਆ ਪੈਲੀ ਪੂਲੀ, ਬੀਜਦੇ ਆ ਕਣਕ ਹੁਣ।
ਹਾਂ ਪੁੱਤ, ਫਿਰ ਖਾ ਲਏ ਸਮੋਸੇ?
ਹੋਰ ਖਾਲੇ।
ਪੈ ਗਈ ਕਾਲਜੇ ਠੰਡ ਥੋੜੇ ਦੋਵਾਂ ਜੀਆਂ ਦੇ।
ਲੈ ਮੰਮੀ, ਹੁਣ ਆਹ ਕਿਹੜੀ ਗੱਲ ਹੋਈ ਦੱਸ, ਸਮੋਸੇ ਹੀ ਖਾਦੇ ਆ।
ਵੇ ਇੰਨੇ ਖਰਚਾ ਨਾ ਕਰਿਆ ਕਰੋ ਪੁੱਤ, ਉਹ ਤਾਂ ਚੱਲ ਬਗਾਨੀ ਧੀ ਹੈਗੀ ਆ, ਉਹਨੂੰ ਆਪਣੇ ਘਰ ਦਾ ਨਹੀਂ ਹਿਸਾਬ ਕਿਤਾਬ। ਤੂੰ ਤਾਂ ਇਸ ਘਰ ਦਾ, ਤੈਨੂੰ ਪਤਾ ਤੇਰੇ ਪਿਓ ਨੇ ਕਿਵੇਂ ਆਨਾ ਆਨਾ ਕਰਕੇ ਜੋੜੇ ਆ।
ਹੁਣ ਸਮੋਸਿਆਂ ਨਾਲ ਤਾਂ ਨਹੀਂ ਘਰ ਉੱਜੜਦੇ, ਹੁਣ ਰੁਪਈਏ ਰੁਪਈਏ ਨਾਲ ਕੀ ਹੋ ਚੱਲਿਆ?
ਲੈ
ਤੂੰ ਵੀ ਬੇਬੇ ਬਾਹਲਾ ਕਲੇਸ਼ ਕਰਦੀ ਆ।
ਮੈਂ ਹੀ ਕਰਦੀ ਆ ਕਲੇਸ਼, ਤੂੰ ਪੁੱਤ ਮਗਰ ਲੱਗਿਆ ਪਿਆ ਉਹਦੇ, ਤੂੰ ਜਮਾਂ ਨਹੀਂ ਸੋਚਦਾ ਆਪਣੇ ਘਰ ਬਾਰੇ। ਇੰਨੇ ਖੁੱਲੇ ਖਰਚੇ ਕਰਕੇ ਨਾ ਫੇਰ ਨਹੀਂ ਆਪਣਾ ਘਰ ਚੱਲਦਾ।
ਤੇ ਹੁਣ ਸਮੋਸੇ ਨਾਲ ਉੱਜੜ ਜਾਂਗੇ?
ਵੇ ਆਹ ਜਿਹੜੇ ਨੌਹਾਂ ਨੂਹਾਂ ਤੇ ਉਹਦੇ ਦੂਜੇ ਕੁ ਦਿਨੋਂ ਪੈਸੇ, ਕਦੇ ਮੂੰਹ ਧਵਾ ਲੈਂਦੀ ਆ, ਕਦੇ ਕੁਛ ਕਦੇ ਕੁਛ, ਹੈ ਤੇ ਤੇਰੀ ਮਾਂ ਨੇ ਤਾਂ ਆਹ ਕੁਛ ਕਦੇ ਕੀਤਾ ਨਹੀਂ।
ਉਹ ਪੜ੍ਹੀ ਲਿਖੀ ਐ। ਓਏ ਉਦੋਂ ਜ਼ਮਾਨੇ ਹੋਰ ਸੀ ਮਾਤਾ, ਹੁਣ ਉਹ ਪੜ੍ਹੀ ਲਿਖੀ ਐ ਦੱਸ।
ਲੈ ਪੜ੍ਹੀ ਲਿਖ
ਤੂੰ ਤਾਂ ਆਪਦੇ ਜ਼ਮਾਨੇ ਨੂੰ ਲੈ ਤੁਰਦੀ ਐ।
ਤੇ ਪੜੀਆਂ ਲਿਖੀਆਂ ਲੈ, ਪੜੀਆਂ ਲਿਖੀਆਂ ਘਰ ਦੇ ਕੰਮ ਨਹੀਂ ਕਰਦੀਆਂ? ਗੋਹਾ ਕਹਿ ਦਿੰਨੀ ਆ ਮੈਂ ਪੱਥਰ ਨੂੰ, ਫਿਰ ਚੱਲ ਇੰਨੇ ਖਰਚੇ ਉਹ ਤੋਂ ਤੂੰ ਇੱਕ ਵਾਰੀ ਨਹੀਂ ਉਹਨੂੰ ਉਹ ਕਹਿਣ ਦਿੰਦਾ ਹੈ, ਇੰਨੇ ਖਰਚੇ ਕਰਦਾ ਉਹਦੇ ਮਗਰ ਲੱਗ ਕੇ। ਜੇ ਉਹਨੂੰ ਐਂ ਵੀ ਤਾਂ ਕਹਿ ਸਕਦਾ ਵੀ ਗੋਹਾ ਪੱਥ ਲਿਆ ਕਰੇ।
ਉਹਨੂੰ ਮੈਂ ਕਿਹਾ ਸੀਗਾ, ਉਹ ਕਹਿੰਦੀ ਮੈਂ ਪੜ੍ਹ ਲਿਖ ਕੇ ਹੁਣ ਗੋਹਾ ਪੱਥਾ ਤੁਹਾਡਾ, ਕਹਿੰਦੀ ਕਿ ਗੋਹਾ ਪੱਥਰ ਨੂੰ ਲਿਆਂਦੀ ਐ ਮੈਂ।
ਹਾਂ, ਪਹਿਲਾਂ ਸਾਰੀਆਂ ਗੱਲਾਂ ਕਰਮ ਕੇ ਲੈ ਕੇ ਆਂਦੀ ਸੀ ਵੀ ਘਰ ਦਾ ਸਾਰਾ ਕੰਮ ਕਰਨਾ ਪਊਗਾ।
ਉਦੋਂ ਗੱਲਾਂ ਹੋਰ ਸੀਗੀਆਂ, ਹੁਣ ਗੱਲਾਂ, ਹੁਣ ਅਗਲੀ ਘਰ ਦੀ ਮਾਲਕਣ ਬਣੀ ਹੋਈ ਆ ਉਹ।
ਵਾਹ ਵਾਹ, ਸ਼ਾਬਾਸ਼ ਏ ਪੁੱਤ ਤੇਰੇ, ਸ਼ਾਬਾਸ਼ ਏ। ਉਹਦੀ ਗੱਲ 'ਚ ਹਰੇਕ 'ਚ ਤੂੰ ਹਾਮੀ ਉੱਠਦਾ ਹੈ, ਤੇ ਜੇ ਅਸੀਂ ਕਹਿ ਦਿੰਨੇ ਆ ਕੋਈ ਗੱਲ ਵੀ ਉਹਨੂੰ ਐਂ ਕਰਨ ਨੂੰ ਕਹਿ ਦੇ ਤਾਂ ਤੂੰ ਕਹਿ ਦਿੰਨਾ ਇਹ ਨਾ ਉਹ ਤਾਂ ਨਹੀਂ ਕਰਦੀ ਐ। ਉਹਨੂੰ ਨਹੀਂ ਸਮਝਾਉਣਾ ਤੂੰ।
ਹੁਣ ਮੈਨੂੰ ਉਹ ਮੈਂ ਤਾਂ ਨਾ ਦੋਵੇਂ ਪਾਸੇ ਫਸਿਆ ਪਿਆ ਆ, ਜੁੜੇ ਤੇਰੇ ਅੱਗੇ ਹੱਥ, ਠੀਕ ਹੈ? ਮੈਂ ਚੱਲਿਆ ਪੈਲੀ ਪਾਉਣ, ਮੇਰੀ ਜਾਨ ਨਾ ਖਾਇਆ ਕਰ। ਨਾ ਉਹ ਤਾਂ ਸਮੋਸੇ ਅੰਦਰ ਤੂੰ ਵੀ ਖਾਣ ਡਈ ਸੀ, ਤੂੰ ਝੁਲਸੇ ਨਹੀਂ ਸਮੋਸੇ?
ਵਾਹ ਉਹ ਸ਼ਾਬਾਸ਼ ਏ, ਸ਼ਾਬਾਸ਼ ਏ ਪੁੱਤ ਤੇਰੇ।
ਵਾਹ।
ਆ ਤੈਨੂੰ ਐਡਾ ਵੱਡਾ ਪਾਲ ਪਲੋਸ ਕੇ ਹੈ ਤੈਨੂੰ ਇਹਨਾਂ ਗੱਲਾਂ ਸੁਣਨ ਨੂੰ ਅਸੀਂ ਕਰਿਆ ਸੀ। ਆ ਤੂੰ ਨਹੀਂ ਬੋਲਦਾ, ਤੇਰੇ 'ਚ ਤੇਰੀ ਰੰਨ ਬੋਲਦੀ ਆ। ਹਾਂ।
ਬਸ ਠੀਕ ਆ, ਠੀਕ ਆ, ਐਂ ਕਹੀ ਜਾਇਆ ਕਰ। ਹੁਣ ਫਿਰ ਬਾਪੂ ਚ ਵੀ ਤੂੰ ਹੀ ਬੋਲਦੀ ਐ।
ਪੁੱਤ ਅੱਗੇ ਤਾਂ ਕੱਲੀ ਉਹਦੇ ਜੀਭ ਲੱਗੀ ਸੀ, ਹੁਣ ਤੇਰੇ ਵੀ ਗਿੱਠ ਦੀ ਲੱਗ ਗਈ। ਸ਼ਰਮ ਮੰਨ ਲੈ, ਐਂ ਬੋਲਦਾ ਤੂੰ। ਉਹ ਤਾਂ ਵਿਚਾਰਾ ਤੇਰਾ ਪਿਓ ਤਾਂ ਊਂ ਭਲਾ ਮਾਨਸ ਬੰਦਾ, ਉਹ ਤਾਂ ਕੁਛ ਨਹੀਂ ਕਹਿੰਦਾ।
ਆਹ ਭਲਾ ਪੁਲਾ ਮਾਨਸ ਜਿਹੜਾ ਹੈਗਾ ਮੈਨੂੰ ਪਤਾ ਸਾਰਾ।
ਹਾਂ।
ਸਾਰੀਆਂ ਸਾਡੀਆਂ ਗੱਲਾਂ ਜਾ ਕੇ ਉਹਦੇ ਕੰਨ ਭਰਨ ਲੱਗ ਜਾਂਦੀਆਂ ਮੁੜ ਕੇ ਬੇਬੇ ਤੂੰ।
ਤੇ ਉਹਨੂੰ ਤਾਂ ਮੈਂ ਤਾਂ ਕਹਿੰਨੀ ਆ, ਹੁਣ ਤੂੰ ਸਾਡਾ ਪੁੱਤ ਆ, ਉਹ ਮੇਰਾ ਬੰਦਾ, ਮੈਂ ਉਹਨੂੰ ਕਹਿਣਾ ਨੀ ਵੀ ਤੂੰ ਤੈਨੂੰ ਸਮਝਾਵੇ ਮਾੜਾ ਮੋਟਾ। ਉਹਨੇ ਤੈਨੂੰ ਇੱਕ ਨਹੀਂ ਆਖੀ, ਫੇਰ ਵੀ ਚੁੱਪ ਕਰਿਆ ਦਿੰਦਾ ਉਹ ਸਭ ਕੁਛ ਆ। ਕਿਤੇ ਤੁਹਾਡੇ ਚਿੱਤ 'ਚ ਹੋਵੇ ਵੀ ਉਹਨੂੰ ਕੁਛ ਨਹੀਂ ਪਤਾ ਲੱਗਦਾ, ਉਹਨੂੰ ਸਭ ਦਿਖਦਾ।
ਓਏ ਹੁਣ ਸਮੋਸੇ ਬੁੜੀਏ ਪਚ ਵੀ ਲੈਣ ਦੇ, ਇਹ ਪਚਣੇ ਨਹੀਂ ਗੇ ਜਿਵੇਂ ਟੋਕ ਟਕਾਈ ਕਰੀ ਜਾਂਦੀ। ਇੱਕ ਸਮੋਸਾ ਖਾਦਾ ਤੂੰ ਤਾਂ ਰੱਬ ਥੱਲੇ ਲਾ ਲਿਆ ਫੜ ਕੇ।
ਹਾਂ, ਤੂੰ ਤਾਂ ਸਾਨੂੰ ਮੱਤਾਂ ਦੇਣ ਲੱਗ ਗਿਆ। ਹੁਣ ਤੈਨੂੰ ਪਾਲ ਪਲੋਸ ਕੇ ਅਸੀਂ ਵੱਡਾ ਕਰਤਾ ਨਾ, ਤੇ ਹੁਣ ਤੂੰ ਸਾਨੂੰ ਮੱਤਾਂ ਦੇਣ ਲੱਗ ਗਿਆ।
ਹਾਂ,
ਸ਼ਾਬਾਸ਼ ਏ ਪੁੱਤ ਤੇਰੇ।
ਉਹ ਚੱਲ ਜਾ ਬੇਬੇ, ਮੈਂ ਖੇਤ ਚੱਲਿਆ, ਮੇਰੀ ਜਾਨ ਲਗਾ।
ਜਾੜੋਗੇ ਤੁਸੀਂ ਘਰ ਦੋਨੇ ਜੀ ਰਲ ਕੇ।
ਐ ਨਹੀਂ ਘਰ ਸਮੋਸੇ ਨਾਲ ਉੱਜੜਦੇ।
ਹਾਂ, ਜਿਵੇਂ ਤੁਸੀਂ ਚੱਲਦੇ ਆ।
ਸਾਰੇ ਪਿੰਡ 'ਚ ਕੰਜੂਸਾਂ ਦਾ ਲਾਣਾ ਵੱਜਦਾ ਆਪਣਾ, ਕੰਜੂਸਾਂ ਦਾ।
ਵੇ ਕੰਜੂਸਾਂ ਦਾ, ਇਹਨੂੰ ਕੰਜੂਸਪੁਣਾ ਜੇ ਕਹਿੰਦੇ ਆ ਨਾ ਤਾਂ ਫਿਰ ਕੰਜੂਸਪੁਣਾ ਹੀ ਸਹੀ।
ਆ
ਹਾਂ, ਅਸੀਂ ਆਹ ਕੰਜੂਸੀ ਕਰ ਕਰਕੇ ਹੀ ਬਣਾਇਆ।
ਚੱਲ ਜਾ ਪਾਣੀ ਪੂਣੀ ਪੀ ਤੂੰ ਵੀ ਠੰਡੀ ਹੋ ਕੇ। ਮੈਂ ਤਾਂ ਦੋਵੇਂ ਪਾਸੇ ਫਸਿਆ, ਇੱਕ ਪਾਸੇ ਘਰ ਵਾਲੀ, ਇੱਕ ਪਾਸੇ ਮਾਂ।
ਫਸਿਆ ਤੂੰ।
ਦੱਸ ਕਿਹਨੂੰ ਬੰਦਾ ਮਾੜਾ ਕਵੇ ਤੇ ਕਿਹਨੂੰ ਚੰਗਾ ਕਵੇ। ਉਹ ਤਾਂ ਤੂੰ ਵੀ ਸੁੱਖਣਾ ਸੁੱਖਦੀ ਸੀ ਕਿ ਮੇਰੇ ਮੁੰਡੇ ਦਾ ਵਿਆਹ ਹੋ ਜੇ, ਵਿਆਹ ਹੋ ਜੇ, ਨੂੰਹ ਸੋਹਣੀ ਆ ਜੇ। ਹੁਣ ਚੀਕਾਂ ਮਾਰਦੀ ਐ। ਖਾਦੇ ਭੈਣ ਨੇ ਦੋ ਸਮੋਸੇ ਐ, ਘਰੇ ਜੰਗ ਆਣ ਲੱਗੇ, ਮੈਂ ਤਾਲੀਬਾਨ ਚ ਜੰਗ ਲੱਗਿਆ ਹੋਇਆ।
ਉਹ ਕੀ ਛੋਰਾ ਖੁਰ ਵੱਢ ਪਈ ਆ?
ਉਹ ਖੋਰ ਵੱਢ ਕੀ ਪਾਈ ਆ ਯਾਰ, ਆ ਬੁੜੀ ਨੀ ਟਿਕਦੀ ਆਪਣੇ ਵਾਲੀ ਯਾਰ।
ਕੀ ਹੋ ਗਿਆ?
ਉਹ ਯਾਰ ਨੌ ਤਰੀ ਨੇ ਮੰਗਾ ਲਏ ਸਮੋਸੇ, ਉਹਦਾ ਦਿਲ ਕਰਦਾ ਸੀ ਖਾਣ ਨੂੰ।
ਅੱਛਾ ਅੱਛਾ,
ਆਖੇ ਸਮੋਸੇ ਕਿਉਂ ਲਿਆਂਦੇ ਆ, ਕਿਉਂ ਲਿਆਂਦੇ, ਤੜਕੇ ਦਾ ਹੀ ਜੰਗ ਚੱਲੀ ਜਾਂਦਾ।
ਗੱਲ ਪੁੱਤ ਸਮੋਸਿਆਂ ਦੀ ਨਹੀਂ, ਸਮੋਸੇ ਆ ਨਾ ਜਿਹੜੇ, ਇਹਦਾ ਖਾਦਾ ਪੀਤਾ ਤਾਂ ਚੱਲ ਇੱਥੇ ਹੀ ਰਹਿ ਜਾਣਾ, ਲੱਛਣ ਤੇਰੇ ਊਂ ਮਾੜੇ ਹੋਏ ਪਏ ਆ।
ਬਸ ਤੂੰ ਵੀ ਪਾ ਦੇ ਹਾਰ।
ਹਾਰ ਨਹੀਂ ਪਾ ਦੇ।
ਹਾਂ,
ਤੂੰ ਪਹਿਲਾਂ ਮੇਰੀ ਗੱਲ ਸੁਣ, ਆਪਣੇ ਜ਼ਿਮੀਂਦਾਰਾਂ ਦੀਆਂ ਜਿਹੜੀਆਂ ਬਹੂਆਂ ਹੋਰ ਆਪਣੇ ਸਕੇ ਸਮੇਲਿਆਂ ਦੇ ਕਿਹੜਾ ਆਂਗਾਂ ਨਹੀਂ, ਕਦੇ 15-1500 ਦੇ ਨਹੁੰ ਬਣਾ ਕੇ ਲਿਆਉਂਦੀਆਂ, ਤੇ ਪੜੀਆਂ ਲਿਖੀਆਂ ਲੋਕਾਂ ਦੀਆਂ ਕਿਹੜਾ ਹੈ ਨਹੀਂ।
ਉਹ ਪੜ੍ਹੀ ਲਿਖੀ ਹੈ ਬਾਪੂ। ਉਹ ਤੂੰ ਵੀ ਕਹਿੰਦੇ ਨੂੰ ਪੜ੍ਹੀ ਲਿਖੀ ਲੈਣੀ ਹੈ, ਉਹ ਤਾਂ ਤੂੰ ਚੌੜਾ ਹੋ ਕੇ ਬੈਠਾ ਸੀ ਕੁਰਸੀ ਤੇ।
ਉਹ ਨਹੀਂ, ਇੱਕ ਮਿੰਟ, ਅੱਛਾ ਪੜੀਆਂ ਲਿਖੀਆਂ ਕੁੜੀਆਂ ਦੇਸੀ ਹੈ ਨਹੀਂ?
ਉਹ ਮੇਰੇ ਲਈ ਨਹੀਂ ਦੇਸੀ ਰਹਿੰਦੀ ਫਿਰ।
ਫਿਰ ਪੁੱਤ ਜੇ ਉਹ ਨਹੀਂ ਦੇਸੀ ਰਹਿੰਦੀ ਤੇ ਫਿਰ ਕੌਲਾ ਤੂੰ ਵੀ ਚੱਕ ਲਈ, ਦਿਹਾੜੀਆਂ ਛੇਤੀ ਕਰਨ ਲਾ ਦੂ ਤੈਨੂੰ।
ਉਹ ਬਾਪੂ ਯਾਰ ਕਿਤੇ ਨਹੁੰਆਂ ਨਾਲ ਵੀ ਕੌਲੇ ਚੱਕਿਆ ਯਾਰ।
ਤੇ ਜਦੋਂ ਪੁੱਤ 15-1500 ਦਿਹਾੜੀ ਦਾ ਨੌਆਂ ਤੇ 4-4 5-5 ਹਜ਼ਾਰ ਕੇਸਾਂ ਤੇ ਲੱਗਣ ਲੱਗ ਪਿਆ ਨਾ, ਫਿਰ ਤੂੰ ਬਾਹਲਾ ਚਿਰ ਨਹੀਂ ਬਚਦਾ। ਜਦੋਂ ਵਾਲ ਹੀ ਰਮਾਉਂਡ ਤਾਂ ਇੱਧਰ ਗੱਲ ਸੁਣ ਲੈ ਧਿਆਨ ਨਾਲ, ਆਪਣੇ ਕਿੰਨਾ ਕਬੀਲਾ ਸਰੀਕਾ ਕਿਸੇ ਦੀ ਹੋਰ ਬਹੂ ਨੇ ਵਾਲ ਰਮਾਉਂਡ ਕਰਾਏ ਆ?
ਉਹ ਮੇਰੇ ਲਈ ਤਾਂ ਸ਼ਕੀਨਣ ਹੈ।
ਤੇ ਸ਼ਕੀਨੀਆਂ ਪੁੱਤ ਫਿਰ ਥੋੜਾ ਚਿਰ ਹੀ ਲੱਗਦੀਆਂ ਹੁੰਦੀਆਂ।
ਉਹ ਯਾਰ ਬਾਪੂ ਯਾਰ।
ਤੇਰੀ ਮਾਂ ਕੰਨੀ ਵੇਖਿਆ ਕਰ, ਖੱਬਲ ਵਰਗਾ ਝਾਟਾ ਕਰਕੇ ਉਹਨੇ ਘਰ ਬੱਧਾ।
ਉਹ ਯਾਰ ਉਦੋਂ ਟਾਈਮ ਕੁਝ ਹੋਰ ਸੀ ਬਾਪੂ, ਉਹੀ ਗੱਲਾਂ ਦੋਵਾਂ ਜੀਆਂ ਕੋਲੇ।
ਤੇ ਟਾਈਮ ਨੂੰ ਤਾਂ ਟਾਈਮ ਨੂੰ ਸਾਡੇ ਤੇ ਕਿਹੜਾ ਟਾਈਮ ਹੈ ਨਹੀਂ ਸੀ।
ਤੇਰੇ ਕੰਨ ਉਹ ਭਰਦੀ ਐ, ਤੇਰੇ ਕੰਨ ਉਹ ਭਰਦੀ, ਮੈਨੂੰ ਪਤਾ ਹੈ।
ਕੰਨ ਨਹੀਂ ਭਰਦੀ ਪੁੱਤ, ਉਹਨੇ ਘਰ ਬੱਧਾ।
ਹਾਂ, ਅੱਛਾ, ਅਸੀਂ ਘਰ ਖਿਲਾਰੀ ਜਾਂਦੇ
ਤੇ ਮੈਨੂੰ ਜਿਵੇਂ ਤੁਹਾਡੇ ਲੱਛਣ ਆ ਖਿਲਾਰੂੰਗੀ।
ਹਾਂ, ਖਿਲਾਰੋ। ਉਹ ਬਾਪੂ ਯਾਰ, ਤੇਰਾ ਵੀ ਕੋਈ ਹਾਲ ਨਹੀਂ, ਮੈਂ ਲਾ ਲਿਆ ਹਿਸਾਬ।
ਉਹ ਮੈਨੂੰ ਤੇਰਾ ਹਾਲ ਕੁਛ ਨਹੀਂ ਲੱਗਦਾ, ਤੂੰ ਜਮਾਂ ਥੱਲੇ ਲੱਗਿਆ ਪਿਆ।
ਥੱਲੇ ਦੀ ਗੱਲ ਨਹੀਂ, ਸਾਰੇ ਪਿੰਡ 'ਚ ਪਤਾ ਕੀ ਵੱਜਦੇ ਆ? ਅਖੇ ਕੰਜੂਸਾਂ ਦਾ ਲਾਣਾ, ਗੋਪੀ ਸਿਰੇ ਦਾ ਕੰਜੂਸ।
ਹਾਂ, ਨਹੀਂ ਨਹੀਂ, ਕੋਣੀ ਕੁਛ ਨਹੀਂ ਹੁੰਦਾ, ਕੰਜੂਸ ਹੀ ਆਖੀ ਜਾਂਦੇ।
ਹਾਂ,
ਅਸੀਂ ਤਾਂ ਲੋਕਾਂ ਨੂੰ ਬੰਨ ਕੇ ਵਿਖਾਤਾ ਸੀ ਤੇ ਮੈਨੂੰ ਲੱਗਦਾ ਨਹੀਂ ਵੀ ਤੂੰ ਬੰਦਿਆ ਰਹਿਣ ਦੇਗਾ।
ਉਹ ਵਾਹ ਯਾਰ ਬਾਪੂ, ਸਮੋਸਿਆਂ ਨਾਲ ਵੀ ਘਰ ਉਜੜਦੇ ਯਾਰ।
ਯਾਰ ਸਮੋਸਿਆਂ ਦੀ ਗੱਲ ਕਿੱਧਰ ਰਹਿ ਗਈ? ਮੈਂ ਸਮੋਸਿਆਂ ਦੀ ਆਖਿਆ?
ਤੂੰ ਤਾਂ ਨਹੀਂ ਖਾਦਾ? ਤੂੰ ਖਾਦਾ ਨਹੀਂ ਸਮੋਸਾ?
ਮੈਂ ਪੁੱਤ ਅਸੀਂ ਨਹੀਂ ਸਮੋਸੇ ਖਾਦੇ, ਅਸੀਂ ਤਾਂ ਸਾਰੀ ਉਮਰ ਗੰਢਿਆਂ ਦੀ ਚਟਨੀ ਨਾਲ ਖਾ ਖਾ ਕੇ ਘਰ ਬੱਧਾ।
ਤਾਂ ਹੀ ਗੋਪੀ ਗੰਢਿਆਂ ਵਾਲਾ ਵੱਜਦਾ ਪਿੰਡ 'ਚ।
ਹਾਂ, ਤੇ ਗੰਢਿਆਂ ਵਾਲੇ ਵੱਜਦੇ ਪੁੱਤ, ਤੇ ਫਿਰ ਗਵਾਇਆ ਵੀ ਨਹੀਂ ਕੁਛ।
ਉਹ ਚੱਲ ਬਾਪੂ, ਮੈਂ ਚੱਲਿਆ ਖੇਤ। ਮੈਂ ਕਿੰਨਾ ਕੰਮ ਕਰਦਾ, ਕਦੇ ਐ ਕਿ ਮੇਰਾ ਪੁੱਤ ਕਿੰਨਾ ਕੰਮ ਕਰਦਾ।
ਉਹ ਯਾਰ ਕੰਮ ਤਾਂ ਪੁੱਤ ਬੰਦੇ ਦੇ ਕਰਮ ਆ, ਪਰ ਮਾੜਾ ਜਿਹਾ ਹਿਸਾਬ ਨਾਲ ਰਹਿ। ਮੈਂ ਤੈਨੂੰ ਸ਼ੇਰਾ ਆਪਦਾ, ਤੂੰ ਮੇਰਾ ਸਕਾ ਖੂਨ ਆ, ਮੈਂ ਤਾਂ ਆਣਾ। ਜੇ ਲੋਕ ਕੋਈ ਭਤੀਜਾ ਹੁੰਦਾ ਤਾਂ ਮੈਂ ਖਣੀ ਉਂਗਲ ਲਾ ਹੀ ਦਿੰਦਾ ਵੀ ਚੰਗੇ ਆ ਲੋਟ ਆਏ ਆ।
ਚੱਲ ਠੀਕ ਹੈ ਬਾਪੂ, ਚੱਲ ਠੀਕ ਹੈ, ਹੁਣ ਮੈਂ ਖੇਤ ਜਾਣਾ ਹੁਣ।
ਹਾਂ, ਮਾੜਾ ਜਿਹਾ ਹਿਸਾਬ ਨਾਲ ਰਿਹਾ ਕਰ ਚੰਗਾ।
ਉਹ ਚੰਗਾ ਯਾਰ।
ਤੇਰੇ ਵੀ ਲੱਛਣ ਜੇ ਮੈਨੂੰ ਚੰਗੇ ਨਹੀਂ ਲੱਗਦੇ।
ਹਾਂ, ਤੇਰੇ ਵੀ ਕੰਨ ਬੁੜੀ ਭਰਦੀ ਹੈ, ਮੈਨੂੰ ਪਤਾ ਹੈ। ਥੱਲੇ ਤੂੰ ਵੀ ਲੱਗਿਆ ਫਿਰਦਾ। ਆਖੇ ਤੇਰੇ ਲੱਛਣ ਸਹੀ ਨਹੀਂ ਲੱਗਦੇ। ਚੱਲ ਚੱਲੀਏ ਖੇਤ, ਕੋਈ ਹਾਲ ਨਹੀਂ ਸਾਡੇ ਬੁੜੇ ਦਾ ਵੀ।
ਲੈ ਵੇਖ ਲਾ, ਮਸ਼ੀਨ 'ਚ ਨਾ ਪਾ ਕੇ ਕੱਪੜੇ ਤੇ ਸੁਕਾ ਕੇ ਤੇ ਉਵੇਂ ਹੀ ਰੱਖ ਤੇ, ਆਏ ਨਹੀਂ ਵੀ ਮੈਂ ਕੱਢ ਲਾਂ। ਤੇ ਸਮੋਸਿਆਂ ਦੀ ਤਾਂ ਪਏਗੀ ਵੀ ਖਾ ਲਾਂ ਛੇਤੀ ਛੇਤੀ।
ਸਰ ਗਿਆ ਆਪਣੇ ਵਾਲੇ ਸ਼ੋਰ ਦਾ ਵੀ ਸਰਦਾਰਨੀਏ ਪੱਟੂਗਾ ਘਰ।
ਪੱਟੂਗਾ ਕੀ, ਬਸ ਪੱਟਿਆ ਹੀ ਗਿਆ। ਜੇ ਆ ਹੋਰ ਮੇਰੇ ਹਿਸਾਬ ਨਾਲ ਮਹੀਨਾ ਦੋ ਮਹੀਨੇ ਆਈ ਚੱਲਦਾ ਰਿਹਾ ਹਾਲ ਤੇ ਫਿਰ ਤਾਂ ਬਸ।
ਮੈਂ ਬਹੁਤ ਸਮਝਾ ਕੇ ਆਇਆ, ਅੱਗੋਂ ਆਦਾ ਕਿ ਤੁਸੀਂ ਤਾਂ ਕੰਜੂਸ ਵੱਜਦੇ ਆ। ਮੈਂ ਕਿਹਾ ਅਸੀਂ ਤਾਂ ਚੱਲ ਕੰਜੂਸ ਸੀ ਕਿ ਜੇ ਸੀਗੇ ਅਸੀਂ, ਮੈਂ ਕਿਹਾ ਆਪਦਾ ਘਰ ਤਾਂ ਬੰਨੀ ਰੱਖਿਆ ਤੂੰ। ਮੈਂ ਕਿਹਾ ਜਿਹੜੇ ਹਿਸਾਬ ਨਾਲ ਪੁੱਤ ਚੱਲਦਾ, ਬੜਾ ਟਾਈਮ ਨਹੀਂ ਚੱਲਦਾ। ਮੈਂ ਕਿਹਾ
ਆਹ ਵੇਖ ਲੋ, ਲੈ ਮੈਨੂੰ ਦੋ ਸੂਟ ਦਿੱਤੇ ਸੀ ਤੁਸੀਂ ਲਿਆ ਕੇ, ਉਹੀ ਇੱਕ ਪਾ ਲੈਂਦੀ ਸੀ, ਇੱਕ ਲਾਹ ਦਿੰਦੀ ਸੀ, ਤੇ ਦੋ ਆਉਣ ਜਾਣ ਨੂੰ ਸੀਗੇ।
ਹਾਂ, ਇਹਨਾਂ ਤੋਂ ਤਾਂ ਲੋਟ ਹੀ ਨਹੀਂ ਆਉਂਦਾ।
ਹਾਂ, ਤੇ ਇਹ ਤਾਂ ਚੱਕਦਾ ਇਹਨੂੰ ਦੂਜੇ ਕੁ ਦਿਨ ਉਹ ਲੀੜੇ ਚੱਕਦਾ। ਆਪਾਂ ਤਾਂ ਬਸ ਨਾਂ ਦੇ ਰਹਿ ਗਏ, ਆਪਣੀ ਹੈ ਨੀ ਪੁੱਛ ਗਿੱਛ ਹੁਣ।
ਮੈਂ ਕੋਣੀ ਬਸ ਤੂੰ ਅੱਜ ਦਾ ਦਿਨ ਖੜ ਜਾ, ਮੈਂ ਸਵੇਰੇ ਜਾਂਦਾ ਮੰਡੀ, ਮੈਂ ਆੜਤਕੇ ਨੂੰ ਆਖ ਕੇ ਆਉਣਾ ਵੀ ਸਾਡੇ ਸ਼ੋਰ ਨੂੰ ਪੈਸਾ ਨਾ ਦੇ।
ਹਾਂ, ਹੋਰ ਤੁਸੀਂ ਉਹਦੇ ਨਾਲ ਗੱਲ ਕਰਕੇ ਆਓ, ਇਹ ਤਾਂ ਤੁਹਾਨੂੰ ਪੁੱਛਦਾ ਵੀ ਨਹੀਂ, ਜਾ ਕੇ ਚੁੱਪ ਕਰਕੇ ਪੈਸੇ ਫੜ ਲਿਆਉਂਦਾ।
ਇਹ ਪਤਾ ਹੀ ਨਹੀਂ ਉੱਥੇ ਕਾਇ ਕਲਮਾ ਕਰਾਈ ਬੈਠਾ, ਕੀ ਕਰੀ ਬੈਠਾ।
ਤੇ ਹੋਰ ਕਿਤੇ ਬਾਅਦ ਚ ਆਪਾਂ ਨੂੰ ਪਤਾ ਲੱਗੇ।
ਇੰਨਾ ਖੁੱਲਾ ਆਉਂ ਘਰ ਚੱਲਿਆ ਤਾਂ ਆਪਾਂ ਤਾਂ ਖਤਮ ਹੀ ਹੋ ਜਾਂਗੇ। ਫੇਰ ਇਹ ਆਪਾਂ ਨਹੀਂ ਛੱਡਦਾ, ਇਹ ਤਾਂ ਬਸ 2 ਸਾਲਾਂ ਚ ਵਕਾ ਦੂ ਸਾਰੀ ਜਿਹੜੀ ਹੈਗੀ।
ਖਤਮ ਹੋ ਹੀ ਗਏ, ਜਮਾ ਖੁੰਗਲ ਕਰ ਦੂਗੀ, ਇਹ ਤਾਂ ਗਲਤ ਆ ਗਈ।
ਤੂੰ ਥੋੜਾ ਜਿਹਾ ਬਹੂ ਨੂੰ ਵੀ ਝੜਕ ਕੇ ਰੱਖਿਆ ਕਰ।
ਝੜਕਣ ਕਿੱਥੇ ਦਿੰਦੀ ਆ, ਉਹ ਤਾਂ ਆਉਂਦੀ ਆ ਰਗਾਂ ਤੇ ਬਹਿਣ ਮੇਰੀਆਂ ਤੇ। ਲੈ
ਨਹੀਂ ਨਹੀਂ, ਤੂੰ ਅੱਗੋਂ ਡੰਡਾ ਰੱਖ ਖਿੱਚ ਕੇ, ਡੰਡੇ ਬਿਨਾਂ ਨਹੀਂ ਲੋਟ ਆਉਂਦੇ।
ਫਿਰ ਆਈਂ ਲੋਟ ਆਊਗਾ ਕੰਮ। ਮੈਂ ਕਹਿ ਦਿੰਨੀ ਆ ਚੱਲ ਕਾਹਨੂੰ।
ਚੱਲ ਕੋਣੀ, ਮੈਂ ਸਵੇਰੇ ਜਾਊਂਗਾ ਮੰਡੀ, ਅੱਜ ਤਾਂ ਹੁਣ ਮੈਂ ਜਾਣਾ ਖੇਤ, ਕੰਮ ਆ ਮੈਨੂੰ ਕਈ ਚੀਜ਼ ਚੱਕਣਾ ਆ। ਚੰਗਾ ਚੱਲ ਚੱਲ।
ਚੰਗਾ, ਤੇ ਤੁਸੀਂ ਆੜਤੀਏ ਨੂੰ ਸਮਝਾ ਕੇ ਆਇਓ।
ਨਹੀਂ ਨਹੀਂ, ਮੈਂ ਫੋਨ ਵੀ ਕੀਤਾ ਸੀਗਾ, ਫੋਨ ਤੇ ਨਹੀਂ ਉਹ ਗੱਲ ਬਣਦੀ, ਕੋਲੇ ਜਾ ਕੇ ਆ ਕੇ ਆਉਂਗਾ।
ਹਾਂ ਹਾਂ, ਮੁੜ ਕੇ ਅਗਲਾ ਕਹਿ ਦਿੰਦਾ ਆਪਦੇ ਧੀ ਪੁੱਤ ਨੂੰ ਮਾੜਾ ਆਂਦੇ ਆ।
ਹਾਂ ਹਾਂ, ਨਹੀਂ ਨਹੀਂ, ਮੈਂ ਜਾਊਂਗਾ ਸਵੇਰੇ, ਸਮਝਾ ਕੇ ਆਉਂਗਾ।
ਹਾਂ ਹਾਂ, ਉਹਨੂੰ ਕਹਦੇ ਵੀ ਮੈਥੋਂ ਬਿਨਾਂ ਪੁੱਛੇ ਤੂੰ ਪੈਸਾ ਨਹੀਂ ਦੇਣਾ।
ਚੱਲ ਤੂੰ ਐਂ ਕਰ, ਮਾੜਾ ਮੋਟਾ ਕਰ ਲੈ ਕੰਮ, ਤੈਨੂੰ ਵੀ ਫਿਰ ਬਾਹਲਾ ਕੀ ਆ, ਤੂੰ ਵੀ ਪੈ ਜਾ, ਗਰਮੀ ਹੈਗੀ।
ਹਾਂ, ਬਸ ਆਹ ਲੀੜੇ ਜੇ ਸੀਗੇ ਰੱਖ ਤੇ ਉਵੇਂ ਮੇਮ ਨੇ ਹੇਮਾ ਮਾਲਣੀ ਨੇ, ਮੈਂ ਕਿਹਾ ਚੱਲ ਸੁੱਕਣੇ ਪਾ ਦਾਂ।
ਉਹਦੇ ਤਾਂ ਨਹੁੰ ਖਰਾਬ ਹੋ ਜਾਂਦੇ ਆ ਕੰਮ ਕਰਦੀ ਦੇ, ਕਦੇ ਵਾਲ ਖਰਾਬ ਹੋ ਜਾਂਦੇ ਆ।
ਸਰਫ ਵੀ ਥੋੜਾ ਹੀ ਰਹਿ ਗਿਆ ਮੰਗਾਉਣ ਵਾਲਾ। ਸਰਫ ਵੀ ਥੋੜਾ ਰਹਿ ਗਿਆ, ਮੰਗਾਵਾਂ ਹੋਰ।
ਬੂ ਮੈਂ ਮਰ ਜਾ, ਨੀ ਕੁੜੇ ਆ ਕੀ? ਨੀ ਲੱਪ ਭਰ ਲਈ ਤੂੰ ਸਰਫ ਦੀ, ਹੈ ਕੀ ਗੱਲ ਆ?
ਮੰਮੀ, ਕੱਪੜੇ ਧੋਣੇ ਆ।
ਨੀ ਉਰੇ ਫੜਾ, ਨੀ ਤੂੰ ਤਾਂ ਮੈਨੂੰ ਟੈਕ ਕਰਾਏਂਗੀ। ਨੀ ਇੰਨੀ ਸਰਫ ਕੌਣ ਪਾਉਂਦਾ ਹੁੰਦਾ, ਦੋ ਕੱਪੜੇ ਆ।
ਮੰਮੀ ਜੀ, ਆਟੋ ਵਾਲੀ ਮਸ਼ੀਨ ਆ।
ਹੈਗੀ ਆਟੋ, ਤੇਰੇ ਆਟੋਆਂ ਊਟੋਆਂ ਦਾ ਮੈਨੂੰ ਨਹੀਂ ਪਤਾ। ਨੀ ਆਹ ਇੰਨੀ ਮਹਿੰਗੀ ਸਰਫ ਆ, ਹਜੇ ਕੱਲ ਤਾਂ ਲੈ ਕੇ ਆਂਦੀ ਹੈਗੀ।
ਮੰਮੀ ਜੀ, ਕੱਪੜੇ ਕਿਵੇਂ ਨਿਖਰਨਗੇ ਫਿਰ?
ਨੀ ਤੂੰ ਇੰਨੀ ਸਰਫ ਪਾ ਦਿੰਨੀ ਆ, ਬੂ ਮੈਂ ਮਰ ਜਾ। ਨੀ ਸਾਡਿਆਂ ਵੇਲੇ ਤਾਂ ਇੱਕ ਟਿੱਕੀ ਦੇ ਦਿੰਦੀ ਸੀ ਮੇਰੀ ਸੱਸ, ਹੈ ਤੇ ਕਿਤੇ 15-20 ਦਿਨਾਂ ਤੋਂ ਮੁੱਕਦੀ ਸੀ ਉਹ, ਤੇ ਤੂੰ ਤਾਂ ਆਹ ਹਜੇ ਕੱਲ ਲੈ ਕੇ ਆਂਦਾ ਡੱਬਾ ਤੇ ਤੂੰ ਤਾਂ ਮਕੋ ਵੀ ਦਿੱਤੀ ਬਾਲਟੀ। ਉਰੇ ਫੜਾ ਮੈਨੂੰ, ਚਮਚੇ ਨਾਲ ਪਾਇਆ ਕਰ।
ਮੰਮੀ ਜੀ, ਕੱਪੜੇ ਕਿਵੇਂ ਨਿਖਰਨਗੇ ਫਿਰ?
ਨੀ ਤੂੰ ਤਾਂ ਜਮਾ ਚੌਂਟੇ ਚੱਕੀ ਆਉਂਦੀ ਐ ਘਰ ਦੇ, ਮਾੜਾ ਮੋਟਾ ਦਿਮਾਗ ਤੋਂ ਸੋਚ ਲੈ ਕੁੜਗੇ, ਸੋਚ ਲੈ ਤੂੰ। ਨੀ ਤੂੰ ਤਾਂ ਸਾਨੂੰ ਖੁੰਗਲ ਕਰਨ ਤੇ ਹੋਈ ਪਈ ਐ।
ਹੁਣ ਨਹੀਂ ਧੋਣੇ ਕੱਪੜੇ?